ਆਹ ਦੇਖੋ ਜੀ, ਕੱਲ੍ਹ ਇੱਥੇ ਪ੍ਰਵਾਸੀਆਂ ਵੱਲੋਂ ਇਹ ਤਿਉਹਾਰ ਮਨਾਇਆ ਗਿਆ ਸਤਲੁਜ ਦਰਿਆ 'ਤੇ। ਇੱਥੇ ਪੂਰਾ ਜਿਹੜਾ ਹੈਗਾ ਉਹ ਗੰਦ ਪਾ ਗਏ ਆ। ਕੋਈ ਉਹਨਾਂ ਨੇ ਸਫਾਈ ਨਹੀਂ ਕਰਾਈ ਇੱਥੇ। ਆਹ ਦੇਖੋ, ਲੋਕੀ ਉਰੇ ਸਵੇਰ ਨੂੰ ਸੈਰ ਕਰਨ ਆਉਂਦੇ ਆ। ਸਾਰੇ ਗੰਦ ਪਾਇਆ ਪਿਆ। ਪ੍ਰਸ਼ਾਸਨ ਨੂੰ ਇਹ ਵੱਲ ਧਿਆਨ ਦੇਣਾ ਚਾਹੀਦਾ ਹੈ ਵੀ ਸਤਲੁਜ ਦਰਿਆ ਨੂੰ ਦੇਖੋ ਕਿਵੇਂ ਗੰਦਾ ਕਰਦੇ ਪਏ।